ਗੁਰਦਾਸਪੁਰ ਦੇ ਬੱਬੇਹਾਲੀ ਪੁਲ ਤੇ ਇੱਕ ਪ੍ਰਾਲੀ ਨਾਲ ਭਰੇ ਟਰੈਕਟਰ ਟਰਾਲੀ ਨੂੰ ਅਚਾਨਕ ਅਕਲਗਨ ਕਾਂਨ ਰੋਡ ਉਤੇ ਖਪੜਾ-ਤਪੜੀ ਮੱਚ ਗਈ ਤੇ ਨਾਲ ਹੀ ਆਵਾਜਾਈ ਠੱਪ ਹੋ ਗਈ। ਮੌਕੇ ਤੇ ਪੁਲਿਸ ਅਧਿਕਾਰੀਆਂ ਤੇ ਦਮਕਾਲ ਵਿਭਾਗ ਦੀਆਂ ਗੱਡੀਆਂ ਨੇ ਭਾਰੀ ਮੁਸ਼ਕਲ ਦੇ ਨਾਲ ਟਰਾਲੀ ਤੇ ਟਰੈਕਟਰ ਤੋਂ ਨੂੰ ਵੱਖ ਕੀਤਾ ਅਤੇ ਅੱਗ ਤੇ ਕਾਬੂ ਪਾਇਆ। ਇਸ ਨਾਲ ਕੋਈ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰ ਪ੍ਰਾਲੀ ਨਾਲ ਭਰੀ ਟਰਾਲੀ ਸੜਕੇ ਸੁਆਹ ਹੋ ਗਈ। 2 ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਅਤੇ ਆਵਾਜਾਈ ਨੂੰ ਬਹਾਲ ਕੀਤਾ ਗਿਆ। ਯਾਰ ਨਵਾਂ ਨਾ ਭਾਈਓ 42 42 ਤੇ ਫੋਨ ਕੀਤਾ ਜੀ ਐ 425 ਦਾ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਆ ਅੱਗ ਦਾ ਕੰਟਰੋਲ ਪਾਇਆ ਵਿਚੋ ਟਰਾਲੀ ਆ ਰਹੀ ਕਿਤੇ ਰਸਤੇ ਜੀ ਨਾਲ ਅੱਗ ਲੱਗੀ ਇੱਥੇ ਪੋਲ ਤੇ ਆ ਕੇ ਲੋਕਾਂ ਦੱਸਿਆ ਜੀ ਇੱਥੇ ਖੇਹਾਰ ਤੇ ਜੀ ਬੱਬਿਆ ਯਾਰ ਨੈਰ ਨਾਲ ਪੋਲਾ ਜੀ ਕਿੰਨਾ ਕਿੰਨਾ ਨੁਕਸਾਨ ਜੀ ਨੁਕਸਾਨ ਦਾ ਇਹੋ ਸਰਿਆ ਜੀ ਜਿਹੜਾ ਵਪਾਰੀ ਦਾ ਕਦੇ ਪੋਰ ਕੇ ਗੱਡੀ ਦਾ ਕਰੋ ਗਲਤ ਕਣਕਾਈ ਤਣਕ ਦਾ ਬਚਾਅ ਕੀਤਾ ਜੀ ਕਣਕ ਕਮਾਦ ਇੱਕ ਗੱਡੀ ਆਈ ਹੈ ਦੂਜੀ ਆ ਰਹੀ ਹੈ ਜੀ ਮੇਰਾ ਨਾਮ ਹੀਰਾ ਸਿੰਘ ਆ ਜੀ ਬੱਬੇਹਾਲੀ ਪਿੰਡਾਂ ਵਾਲਾ ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ 5 ਮਿੰਟਾਂ ਚ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਉਹਦੇ ਟਰੈਕਟਰ ਜਿਹੜਾ ਉਹ ਲਾਟ ਪਹਲਵਾਤਾ ਸੀ ਨਾਲ ਪਰਾਲੀ ਨਾਲ ਜਿਹੜੀ ਗੱਟਾ ਮਿਲ ਕੇ ਪਰਾਲੀ ਜਾਂਦੀ ਆ ਨੁਕਸਾਨ ਟਰਾਲੀ ਦਾ ਹੋਇਆ ਵਾ ਟਰੈਕਟਰ ਤੇ ਨਾਲ ਉਲੱਤ ਗਿਆ ਤੇ ਉਹ ਡਰਾਈਵਰ ਹੀ ਬਚਾਉਗੇ ਸੈਫਲੀ ਭਾਈ ਨਾਮ ਮੇਰਾ ਸੈਫਲੀ ਭਾਈ 48 ਭਰੀ ਟਰਾਲੀ ਪਰਾਲੀ ਦੀ ਉਹ ਲੈ ਕੇ ਜਾਂਦੇ ਪਠਾਨਕੋਟ ਅੱਗ ਲੱਗ ਗਈ ਆ ਅੱਛਾ ਜੀ ਤੇ ਕੋ ਕਿਦੇ ਨੇ ਪੰਚੀ ਬਾਈ ਨੂੰ ਜਿਹੜਾ ਜਰਾ ਕਰੇ ਫਿਰ ਲੇਟ ਪਹੁੰਚੀ ਬਾਈ ਪਹੁੰਚ ਤੇ ਗਈ ਹੈ ਨੁਕਸਾਨ ਨੁਕਸਾਨ ਤਾਂ ਬਾਬਾ ਭਾਈ ਤੇ ਢੇਰ ਤੋਂ ਹੋਤਾ ਹੀ ਲੱਗ ਰਹਾ ਹੈ ਪਾਈ ਕਿ ਲੱਖ ਤੇ ਲੱਖ ਜਾ ਕੇ ਪਿਆਰ ਕਰ ਗਿਆ ਬਾਈ ਟਰਾਲਾ ਪਰਾਲੀ ਰਸੇ ਇੱਟੋ ਦੀ ਆਪਣੀ ਜੇ ਬਾਈ ਕਰਾਇਦਾ ਜੀ ਆਹ